ਇਹ ਸਾਲ ਤੀਜਾ ਸੀਜ਼ਨ ਆ ਖੇਡਾਂ ਵਤਨ ਪੰਜਾਬ ਦੀਆਂ ਦਾ। ਉਹ ਬੱਚੇ ਹੋਣਹਾਰ ਬੱਚੇ ਜਿਨ੍ਹਾਂ ਕਈ ਮੌਕਿਆਂ ਤੇ ਖੁੰਝ ਜਾਂਦੇ ਸੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਅਸੀਂ ਐਡਵਾਂਸ ਦੇ ਵਿੱਚ ਪੈਸੇ ਬੱਚਿਆਂ ਨੂੰ ਖੇਡਾਂ ਦੀ ਤਿਆਰੀ ਕਰਨ ਲਈ ਦਿੰਦੇ ਆ। ਇਸ ਕੌਰੀਆਂ ਦੇ ਅੰਦਰ ਅਸੀਂ ਵਾਲੀਬਾਲ ਦੀ ਜਿਹੜੀ ਆ ਖੇਡ ਨਰਸਰੀ ਨੂੰ ਵਜੋਂ ਉਤਸ਼ਾਹਿਤ ਕਰਾਂਗੇ। ਵਾਲੀਬਾਲ ਦੀ ਖੇਡ ਨਰਸਰੀ ਵਜੋਂ ਬਣਾਈ ਜਾਊਗੀ।
ਉਹ ਕਹਿ ਰਹੇ ਸੀ ਜੀ ਨਾ ਉੱਥੇ ਇੱਥੇ ਪਾਣੀ ਦਾ ਥੋੜਾ ਜਿਹਾ
ਬਿਲਕੁਲ, ਉਹ ਮੈਂ
ਪੰਜਾਬ ਦੇ ਵਿੱਚ ਜਿਹੜੇ ਬੱਚੇ ਆ, ਉਹ ਜਿਹੜੇ ਅੱਗੇ ਆਉਣਾ ਚਾਹੁੰਦੇ ਆ, ਉਹਨਾਂ ਵਾਸਤੇ ਬੈਲੈਂਸ ਡਾਈਟ ਨਹੀਂ ਹੁੰਦੀ ਹੈ।
ਉਹ ਬੱਚੇ ਕਹਿ ਰਹੇ ਸੀਗੇ ਵੀ ਸਾਨੂੰ ਜਾਣ ਲਈ ਵੀ ਕੋਈ ਕਿਰਾਇਆ ਤੱਕ ਤਾਂ ਨਹੀਂ ਦਿੱਤਾ ਗਿਆ ਹੈਗਾ।
ਦੇਖੋ, ਅੱਜ ਮੈਂ ਸਮਝਦਾ ਇਹ ਸਾਲ ਤੀਜਾ ਸੀਜ਼ਨ ਆ ਖੇਡਾਂ ਵਤਨ ਪੰਜਾਬ ਦੀਆਂ ਦਾ। ਬਹੁਤ ਅੱਛਾ ਹੁੰਗਾਰਾ ਪੰਜਾਬ 'ਚ ਮਿਲ ਰਿਹਾ ਹੈਗਾ। ਪਹਿਲੇ ਸਾਲ ਖੇਡਾਂ ਹੋਈਆਂ, ਦੂਜੇ ਸਾਲ ਹੋਈਆਂ, ਤੀਜਾ ਸਾਲ ਹੋ ਰਿਹਾ। ਔਰ ਖਾਸ ਕਰਕੇ ਪਿੰਡਾਂ ਦੇ ਅੰਦਰ ਜਦੋਂ ਖੇਡਾਂ ਕਰਾਈਆਂ ਜਾਂਦੀਆਂ ਨੇ ਤਾਂ ਸਾਡੇ ਉਹ ਬੱਚੇ, ਹੋਣਹਾਰ ਬੱਚੇ ਜਿਨ੍ਹਾਂ ਕਈ ਮੌਕਿਆਂ ਤੇ ਖੁੰਝ ਜਾਂਦੇ ਸੀ, ਉਹਨਾਂ ਨੂੰ ਮੌਕੇ ਮਿਲ ਰਹੇ ਨੇਗੇ। ਸੋ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਬਹੁਤ ਸਾਰੇ ਬੱਚੇ ਜਿਹੜੇ ਓਲੰਪਿਕਸ ਦੇ ਅੰਦਰ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਆਪਣੀ ਤਾਕਤ ਦਾ ਮੁਜ਼ਾਹਰਾ ਕਰ ਰਹੇ ਨੇ, ਆਪਣੀ ਖੇਡ ਦਾ ਪ੍ਰਦਰਸ਼ਨ ਕਰ ਰਹੇ ਨੇ। ਬਹੁਤ ਅੱਛਾ ਹੋ ਰਿਹਾ। ਇਹ ਪਹਿਲੀ ਵਾਰ ਹੋਇਆ ਹੈਗਾ ਕਿ ਪੰਜਾਬ ਦੇ ਅੰਦਰ ਸਰਕਾਰ ਬਣਨ ਤੋਂ ਬਾਅਦ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਅਸੀਂ ਐਡਵਾਂਸ ਦੇ ਵਿੱਚ ਪੈਸੇ ਬੱਚਿਆਂ ਨੂੰ ਖੇਡਾਂ ਦੀ ਤਿਆਰੀ ਕਰਨ ਲਈ ਦਿੰਦੇ ਆ। ਅੱਗੇ ਤਾਂ ਜਿੱਤ ਕੇ ਆਉਣ ਤੋਂ ਬਾਅਦ ਵੀ ਨਹੀਂ ਮਿਲਦੇ ਸੀਗੇ। ਅਸੀਂ ਪਹਿਲਾਂ ਦਿੰਦੇ ਆ ਕਿ ਭਾਈ 8 ਲੱਖ ਰੁਪਈਆ, 10 ਲੱਖ ਰੁਪਈਆ, ਜਿਹੜੀ ਵੀ ਉਹਦੀ ਗੇਮ ਆ, ਉਸ ਹਿਸਾਬ ਦੇ ਨਾਲ ਪਹਿਲਾਂ ਐਡਵਾਂਸ ਪੈਸੇ ਦਿੰਦੇ ਆ ਕਿ ਏਸ਼ੀਅਨ ਖੇਡਣ ਜਾਣਾਗਾ ਜਾਂ ਨੈਸ਼ਨਲ ਲੈਵਲ ਓਲੰਪਿਕਸ ਦੇ ਵਿੱਚ ਜਾਣਾਗਾ ਜਾਂ ਕੋਈ ਹੋਰ ਗੇਮ ਆ, ਅਸੀਂ ਉਹਨਾਂ ਨੂੰ ਐਡਵਾਂਸ ਦੇ ਵਿੱਚ ਪੈਸੇ ਦਿੰਦੇ ਆ ਤਾਂ ਕਿ ਉਹ ਆਪਣੀ ਉਸ ਖੇਡ ਦੇ ਲਈ ਤਿਆਰੀ ਕਰ ਸਕੇ, ਉਹਨੂੰ ਪੈਸੇ ਦੀ ਕੋਈ ਘਾਟ ਨਾ ਆਵੇ। ਇਹੀ ਕਾਰਨ ਆ ਕਿ ਪਹਿਲੀ ਵਾਰ ਆ ਕਿ ਦੇਸ਼ ਦੀਆਂ ਜਾਂ ਨੈਸ਼ਨਲ ਲੈਵਲ ਤੇ ਓਲੰਪਿਕ ਦੀਆਂ ਗੇਮਾਂ ਹੋਈਆਂ ਸੀ ਓਲੰਪਿਕਸ ਦੀਆਂ, ਉਹਦੇ ਅੰਦਰ ਪੰਜਾਬ ਦੇ ਵੱਡੀ ਪੱਧਰ ਤੇ ਖਿਡਾਰੀਆਂ ਨੇ ਪਾਰਟਿਸਿਪੇਟ ਕੀਤਾ।
ਅੱਜ ਵੀ ਐਲਾਨ ਕਰਿਆ ਗਿਆ ਨੂੰ ਹਾਕੀ ਦਾ, ਕਿਸ ਤਰ੍ਹਾਂ ਦਾ ਰਹਿਣ
ਇਸ ਸਟੇਡੀਅਮ ਲਈ ਅੱਜ ਕੀ ਐਲਾਨ ਕੀਤਾ ਗਿਆ?
ਬਿਲਕੁਲ ਜੀ, ਇਸ ਕੌਰੀਆਂ ਦੇ ਅੰਦਰ ਅਸੀਂ ਵਾਲੀਬਾਲ ਦੀ ਜਿਹੜੀ ਆ ਖੇਡ ਨਰਸਰੀ ਨੂੰ ਵਜੋਂ ਉਤਸ਼ਾਹਿਤ ਕਰਾਂਗੇ। ਵਾਲੀਬਾਲ ਦੀ ਖੇਡ ਨਰਸਰੀ ਵਜੋਂ ਬਣਾਈ ਜਾਊਗੀ ਤਾਂ ਕਿ ਇਸ ਇਲਾਕੇ ਦੇ ਬੱਚੇ, ਕਿਉਂਕਿ ਬਹੁਤ ਸਾਰੇ ਬੱਚੇ ਵਾਲੀਬਾਲ ਖੇਡਦੇ ਨੇਗੇ, ਉਹਨਾਂ ਨੂੰ ਮੌਕਾ ਮਿਲ ਸਕੇ, ਉਹ ਆਪਣੀ ਖੇਡ ਜਿਹੜੀ ਆ ਉਹਨੂੰ ਹੋਰ ਚਮਕਾ ਸਕਣ।
ਕਾਫੀ ਦਿਨ ਹੋ ਗਏ ਮੰਤਰੀ ਸਾਹਿਬ, ਅਸੀਂ ਇੱਥੇ ਆਏ ਸੀ ਸ਼ਾਮ ਨੂੰ, ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚੇ ਹੁੰਦੇ ਨੇਗੇ। ਉਹ ਬੱਚੇ ਕਹਿ ਰਹੇ ਸੀ ਇੱਕ ਬੱਚੇ ਉਹ ਕਹਿ ਰਹੇ ਸੀ ਜੀ ਨਾ ਉੱਥੇ ਇੱਥੇ ਪਾਣੀ ਦਾ ਥੋੜਾ ਜਿਹਾ
ਦੇਖੋ, ਮੈਨੂੰ ਬਹੁਤ ਖੁਸ਼ੀ ਆ। ਬਿਲਕੁਲ, ਉਹ ਮੈਂ ਪੈਸੇ ਭੇਜ ਤੇ ਉਹ ਪਾਣੀ ਦਾ ਪ੍ਰਬੰਧ ਕਰ ਦਿੱਤਾ। ਮੈਨੂੰ ਬੜੀ ਖੁਸ਼ੀ ਆ ਕਿ ਸਾਰੇ ਗਰਾਊਂਡ ਜਿਹੜੇ ਨੇਗੇ ਦੁਬਾਰੇ ਜਿਹੜੇ ਖਾਲੀ ਹੋ ਗਏ ਸੀਗੇ, ਉਹਨਾਂ 'ਚ ਆ ਕੇ ਸਾਡੇ ਬੱਚੇ ਖੇਡਦੇ ਨੇਗੇ ਔਰ ਇੱਥੋਂ ਪਤਾ ਲੱਗਦਾ ਕਿ ਪੰਜਾਬ 'ਚ ਜਿਹੜਾ ਪੁਰਾਣੀਆਂ ਸਰਕਾਰਾਂ ਦੇ ਸਮੇਂ ਨਸ਼ਿਆਂ ਦਾ ਬੋਲਬਾਲਾ ਸੀ, ਉਹ ਖਤਮ ਹੋ ਰਿਹਾ। ਹੁਣ ਬੱਚੇ ਜਿਹੜੇ ਗਰਾਊਂਡਾਂ ਨੂੰ ਗਰਾਊਂਡ 'ਚ ਆਉਣਾ ਪਸੰਦ ਕਰਦੇ ਨੇ ਕਿ ਗਰਾਊਂਡ 'ਚ ਆ ਕੇ ਖੇਡਦੇ। ਜਦੋਂ ਬੱਚਾ ਗਰਾਊਂਡ 'ਚ ਆਉਂਦਾ ਹੈਗਾ ਤਾਂ ਮੈਂ ਸਮਝਦਾ ਜਿੱਥੇ ਆਪਣੀ ਸਿਹਤ ਦਾ ਖਿਆਲ ਰੱਖਦਾ ਹੈਗਾ, ਉੱਥੇ ਖੇਡਾਂ 'ਚ ਵੀ ਵੱਧਦਾ ਹੈਗਾ ਔਰ ਨਸ਼ਿਆਂ ਤੋਂ ਦੂਰ ਰਹਿੰਦਾ।
ਇੱਕ ਆਖਰੀ ਸਵਾਲ ਜੀ, ਹਰਿਆਣੇ ਦੇ ਵਿੱਚ ਗੱਠਜੋੜ ਕਰਕੇ ਲੜ ਰਹੇ ਹੋ ਜਾਂ ਕਿਸ ਤਰ੍ਹਾਂ?
ਦੇਖੋ, ਹਜੇ ਤੈਅ ਨਹੀਂ ਹੋਇਆ ਕਿ ਹਰਿਆਣੇ 'ਚ ਗੱਠਜੋੜ ਨਾਲ ਲੜਨਾ ਜਾਂ ਇਕੱਲਿਆਂ ਲੜਨਾ ਹੈਗਾ, ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ 90 ਸੀਟਾਂ ਦੇ ਉੱਤੇ ਆਪਣੀ ਸਮਰੱਥਾ ਰੱਖਦੀ ਹੈ, ਤਾਕਤ ਰੱਖਦੀ ਹੈ ਲੜਨ ਦੀ। ਪਰ ਲੇਕਿਨ ਨੈਸ਼ਨਲ ਲੀਡਰਸ਼ਿਪ ਨੇ ਤੈਅ ਕਰਨਾ ਕਿ ਅਲਾਇੰਸ ਲੜਨਾ ਜਾਂ ਇਕੱਲਿਆਂ ਲੜਨਾ ਹੈਗਾ, ਪਰ ਲੇਕਿਨ ਅਸੀਂ 90 ਸੀਟਾਂ ਤੇ ਇਲੈਕਸ਼ਨ ਲੜ ਸਕਦੇ ਹਾਂ।
ਬੈਲੈਂਸ ਡਾਈਟ ਦੀ ਗੱਲ ਆਉਂਦੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਬੱਚੇ ਆ, ਉਹ ਜਿਹੜੇ ਅੱਗੇ ਆਉਣਾ ਚਾਹੁੰਦੇ ਆ, ਉਹਨਾਂ ਵਾਸਤੇ ਬੈਲੈਂਸ ਡਾਈਟ ਨਹੀਂ ਹੁੰਦੀ ਹੈ, ਉਹਨਾਂ ਕੋਲ ਖੁਰਾਕ ਵਾਸਤੇ ਕੋਈ ਪੰਜਾਬ ਇਸ ਤਰ੍ਹਾਂ ਦੀ ਪ੍ਰਪੋਜ਼ਲ ਹੈ ਖੜਿਆ?
ਬਿਲਕੁਲ ਜੀ, ਨਵੀਂ ਖੇਡ ਨੀਤੀ ਆਈ ਹੈ ਕਿ ਉਸ ਨੀਤੀ ਦੇ ਤਹਿਤ ਜਦੋਂ ਖੇਡ ਨਰਸਰੀਆਂ ਆਉਣਗੀਆਂ, ਕਿਉਂਕਿ ਜਿਵੇਂ ਵਾਲੀਬਾਲ ਦੀ ਨਰਸਰੀ ਕੌਰੀਆਂ ਚ ਆਊਗੀ, ਤਾਂ ਬੱਚਿਆਂ ਦੀ ਡਾਈਟ ਦੇ ਲਈ ਉਹਨਾਂ ਦਾ ਪੈਸਿਆਂ ਦਾ ਪ੍ਰਬੰਧ ਕੀਤਾ ਗਿਆ ਕਿ ਬੱਚਿਆਂ ਨੂੰ ਸਪੈਸ਼ਲ ਡਾਈਟ ਦਿਓ ਤਾਂ ਕਿ ਬੱਚੇ ਜਿਹੜਾ ਹੈਗਾ ਡਾਈਟ ਪੱਖੋਂ ਪਿੱਛੇ ਨਾ ਰਹਿ ਸਕਣ। ਉਹਦੇ ਲਈ ਸਰਕਾਰ ਦਾ ਵਿਸ਼ੇਸ਼ ਉਪਰਾਲਾ।
ਇੱਕ ਇਹਦੇ ਨਾਲ ਮਿਲਦਾ ਜੁਲਦਾ ਸਵਾਲ ਹੈ ਜੀ ਆਖਰੀ। ਪਿਛਲੇ ਦਿਨੀ ਇੱਥੋਂ ਦੇ ਦੋ ਬੱਚੇ ਨੇਪਾਲ ਖੇਡ ਕੇ ਆਏ ਨੇਗੇ। ਉਹ ਬੱਚੇ ਕਹਿ ਰਹੇ ਸੀਗੇ ਵੀ ਸਾਨੂੰ ਜਾਣ ਲਈ ਵੀ ਕੋਈ ਕਿਰਾਇਆ ਤੱਕ ਤਾਂ ਨਹੀਂ ਦਿੱਤਾ ਗਿਆ ਹੈਗਾ। ਤੁਸੀਂ ਕੀ ਜ਼ਿਲ੍ਹਾ ਖੇਡ ਅਫਸਰ ਰਾਹੀਂ ਜਾਂ ਡਿਪਾਰਟਮੈਂਟ ਰਾਹੀਂ ਕੋਈ ਇਸ ਤਰ੍ਹਾਂ ਦੇ ਪ੍ਰਬੰਧ ਯਕੀਨੀ ਬਣਾਉਂਗੇ? ਉਹ ਖੇਡਣ ਗਏ ਸੀ।
ਬਿਲਕੁਲ ਜੀ, ਇਹ ਮਾਮਲਾ ਪਹਿਲੀ ਵਾਰ ਧਿਆਨ ਚ ਆਇਆ ਹੈਗਾ। ਦੇਖੋ, ਗੱਲ ਇਹ ਆ ਵੀ ਉਹ ਗੇਮਾਂ ਨੈਸ਼ਨਲ ਲੈਵਲ ਦੀਆਂ ਸੀ, ਕਿਹੜੀਆਂ ਸੀ, ਮੇਰੇ ਧਿਆਨ ਚ ਨਹੀਂ ਹੈਗਾ, ਪਰ ਲੇਕਿਨ ਜੇ ਸਾਨੂੰ ਐਡਵਾਂਸ ਦੇ ਵਿੱਚ ਪਤਾ ਹੁੰਦਾ ਇਸ ਤਰ੍ਹਾਂ ਦਿੱਕਤ ਨਹੀਂ ਆਉਣੀ ਸੀ। ਅੱਗੇ ਨੂੰ ਮੈਂ ਖੇਡ ਅਫਸਰ ਨੂੰ ਇਹੀ ਯਕੀਨੀ ਬਣਾਉਂਗਾ, ਹਦਾਇਤਾਂ ਜਾਰੀ ਕਰੂੰਗਾ ਕਿ ਅੱਗੇ ਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ।